ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਆ?
ਹਾਲ ਤਾਂ ਕਾਹਦੇ ਹੈ ਜੀ, ਕੋਈ ਕਰਿਆ ਤੁਸੀਂ ਪਤਾ ਸਤਾ ਕੋਈ ਗੱਲਬਾਤ ਦਾ?
ਹੂੰ। ਪਤਾ ਸਤਾ ਅਸੀਂ ਕਰੀ ਜਾਂਦੇ ਆ।
ਮੈਂ ਜਦੋਂ ਆਉਣਾ ਜੀ ਤੁਹਾਡੇ ਕੋਲੇ ਨਾ, ਤੁਸੀਂ ਆਹੀ ਗੱਲ ਹੀ ਕਹਿੰਦੇ ਹੋ, ਪਤਾ ਸਤਾ ਕਰੀ ਜਾਂਦੇ, ਕੋਈ ਸਾਡੇ ਪੱਲੇ ਵੀ ਪਾ ਦਿਓ ਕੁਛ।
ਜਿੰਨਾ ਤੇ ਸ਼ੱਕ ਪੈਂਦਾ ਉਸੇ ਨੂੰ ਚੱਕ ਲੈਂਦੇ ਆ ਅਸੀਂ।
ਗੱਲ ਇਹ ਹੈ ਜੀ, ਮੈਂ ਹੁਣ ਜਾਣਾ ਆਪਦੇ ਸ਼ਹਿਰ ਲੁਧਿਆਣੇ ਜਾਣਾ, ਠੀਕ ਹੈ, ਵੀ ਜੇ ਤੁਸੀਂ ਕੋਈ ਕਿਸੇ ਕਿਸਮ ਦਾ ਸਾਡੇ ਪੱਲੇ ਨਾ ਪਾਇਆ, ਪਤਾ ਸਤਾ ਨਾ ਦਿੱਤਾ, ਤੇ ਫਿਰ ਮੈਂ ਫਿਰ ਤਾਹਾਂ ਜਾਊਂਗਾ।
ਅੱਛਾ।
ਚਲੋ ਠੀਕ ਹੈ ਜੀ, ਫਿਰ ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ।
ਵੀ ਮੈਂ ਤਾਂ ਆਖਰੀ ਵਾਰੀ ਆਇਆ ਤੁਹਾਡੇ ਕੋਲੇ, ਇਸ ਤੋਂ ਬਾਅਦ ਮੈਂ ਤੁਹਾਡੇ ਕੋਲੇ ਨਹੀਂ ਆਉਣਾ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ। ਸਰਪੰਚ ਨੇ ਵੀ ਬੜਾ ਪੰਗਾ ਪਾਇਆ ਯਾਰ, ਕਹਿੰਦਾ ਜੇ ਕੁੜੀ ਦਾ ਪਿਓ ਆਇਆ ਤਾਂ ਉਹਨੂੰ ਦੱਸਣਾ ਨਹੀਂ।
ਲੈ ਬਾਈ ਆ ਗਿਆ। ਹੋਰ ਬਾਈ ਕਿਵੇਂ ਆ?
ਉਹ ਮੈਂ ਤਾਂ ਠੀਕ ਆ, ਬਾਹਲੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਵਾਹਿਗੁਰੂ ਵਾਲੇ ਕੰਮ ਵੀ ਕਰਿਆ ਕਰ।
ਤੇ ਆਪਾਂ ਕੰਮ ਹੀ ਵਾਹਿਗੁਰੂ ਵਾਲੇ ਕਰਦੇ, ਗਲਤ ਕੰਮ ਕੀ ਕੀਤਾ ਕੀਤੇ ਦੱਸ ਤਾਂ ਦੇ ਮੈਨੂੰ।
ਕੋਈ ਅੰਤ ਨਹੀਂ, ਕੋਈ ਅੰਤ ਨਹੀਂ। ਕੀ ਕੰਮ ਕਰਿਆ ਹੁਣ ਤਾਈਂ ਤੈਂ?
ਉਹ ਮੈਨੂੰ ਲਾਂਬਾ ਦੱਸ ਵੀ ਆਹ ਪਿੰਡ ਚ ਲਾਂਬਾ ਆਇਆ ਕਿਤੇ।
ਐਦੂ ਵੱਡਾ ਲਾਂਭਾ ਕੀ ਆਊਗਾ? ਭਾਈ ਦੀ ਕੁੜੀ ਨੂੰ ਲਿਆ ਕੇ ਕਿਡਨੈਪ ਕਰਕੇ ਕੀ ਕੁਛ ਕਰਤਾ ਤੁਸੀਂ, ਹਲੇ ਗੱਲਾਂ ਕੀ ਕਰਦੇ ਹੋ?
ਤੂੰ ਤਾਂ ਮੇਰਾ ਭਰਾ ਗਾ ਤੇ ਭਰਾ ਹੀ ਰਹੇਗਾ ਵੱਡਾ ਤੇਰਾ।
ਉਹ ਗੱਲ ਸੁਣ, ਗੱਲ ਸੁਣ, ਹੱਥ ਬੰਨੀ ਜਾਂਦਾ।
ਹਾਂ
ਉਹ ਕੀ ਖਵਾਇਆ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ? ਜਦੋਂ ਮੈਂ ਜਾਣਾ ਕਰਦੇ ਆ, ਅੱਜ ਕੰਮ ਕਰਦੇ ਆ, ਕੱਲ ਗੱਲ ਕਰਦੇ ਆ। ਮੈਂ ਉਧਰ ਦੀ ਉਧਰ ਹੀ ਜਾਂਦਾ ਸੀ, ਉਹਨੂੰ ਮੈਂ ਆਪਦਾ ਫੋਨ ਨੰਬਰ ਦੇ ਆਇਆ ਥਾਣੇਦਾਰ ਨੂੰ ਵੀ ਮੈਨੂੰ ਫੋਨ ਕਰਦੀ ਉੱਥੇ ਸਿੱਧਾ।
ਠੀਕ ਹੈ।
ਸਮਝ ਗਿਆ ਗੱਲ ਨੂੰ? ਇਸ ਨੂੰ ਸਮਝ ਲੈ ਤੇ ਮੈਨੂੰ ਦੇ ਇਜਾਜ਼ਤ। ਮੈਂ ਹੁਣ ਵੀ ਤੇਰੇ ਕੋਲ ਹੱਥ ਬੰਨ ਕੇ ਜਾਣਾ।
ਉਹ ਚਾਹ ਦੇ ਹੋਈਏ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਤਾਂ ਪਾਣੀ ਵੀ ਨਹੀਂ ਪੀਂਦਾ। ਉਹਦੇ ਬੈਠ ਕੇ ਸਾਰਾ ਕੁਝ ਖਾਊਂ ਪੀਊਂ ਜਦੋਂ ਤੂੰ ਇਹ ਕੰਮ ਕਰਤਾ। ਠੀਕ ਹੈ ਫਿਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਮਝ ਨਹੀਂ ਆਉਂਦੀ ਗੱਲ ਦੀ। ਉਹ ਹੁਣ ਤਾਂ ਕੰਮ ਹੋ ਵੀ ਗਿਆ, ਹੁਣ ਇਹਨੂੰ ਮੈਂ ਕੀ ਦੱਸਾਂ ਵੀ ਧੀ ਤਾਂ ਮਿਲ ਗਈ ਪਰ ਉਹਦੀ ਯਾਦਾਸ਼ਤ ਚਲੀ ਗਈ। ਕਿਹੜੇ ਲੋਟ ਦੱਸਾਂ? ਜੇ ਇਹਨੂੰ ਇਸ ਲੋਟ ਉਹਦੇ ਹਵਾਲੇ ਕਰ ਦਾਂਗਾ ਤਾਂ ਕਹਿ ਦੂ ਤੁਸੀਂ ਕੁਛ ਕਰਿਆਗਾ। ਸਮਝ ਨਹੀਂ ਆਉਂਦੀ ਗੱਲ ਦੀ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਕਿਹੜੇ ਮੈਨੂੰ ਭਾਣੇ ਚ ਫਸਾਤਾ।
ਸਤਿ ਸ੍ਰੀ ਅਕਾਲ ਬਾਈ ਜੀ।
ਉਹ ਸਤਿ ਸ੍ਰੀ ਅਕਾਲ, ਤੂੰ ਕਿੱਧਰੋਂ?
ਉਹ ਮੈਂ ਤਾਂ ਪਿੰਡ ਗਿਆ ਸੀ ਥੋੜਾ ਜਿਹਾ ਕੰਮ ਆ।
ਅੱਛਾ ਅੱਛਾ, ਹੋਰ
ਚੱਲੀਏ ਘਰੇ ਚਾਹ ਪਾਣੀ।
ਉਹ ਕਿੱਧਰ ਚੱਲੀਏ? ਚਰਨੇ ਕੋਲੇ ਜਾ ਕੇ ਆਇਆ ਮੈਂ, ਪਹਿਲਾਂ ਥਾਣੇ 'ਚ ਗਿਆ।
ਥਾਣੇ 'ਚ ਉਹ ਨਿਬੜਿਆ ਨਹੀਂ ਜੇ।
ਉਹ ਹੋਰ ਆ ਜਿਹੜੀ ਟਾਣੀ ਉਲਝੀ ਹੋਈ ਹੈ, ਇਹ ਸੁਲਝਦੀ ਨਹੀਂ ਹੈ ਬਈ।
ਲੈ ਮੇਰੇ ਤੇ ਸ਼ੱਕ ਕਰੀ ਜਾਂਦਾ ਲੈ ਚੌਵੀ ਘੰਟੇ।
ਪੁਲਿਸ ਵਾਲਿਆਂ ਨੇ ਤੇ ਆਉਣਾ ਹੈ, ਜਦੋਂ ਆਪਾਂ ਭਾਈ ਆ, ਜੇ ਕੋਈ ਘਰੇ ਨੁਕਸਾਨ ਹੋਇਆ ਮੇਰੇ ਕੋਲੇ ਵੀ ਆ ਜਾਣਗੇ ਉਹ, ਮੇਰੇ ਕੋਲ ਕੀ ਆਉਣਗੇ ਨਹੀਂ।
ਆਹ ਸਰਪੰਚ ਦੀ ਚਾਲ ਆ ਸਾਰੀ ਯਾਰ, ਹੁਣ ਕੁੜੀ ਕਿੱਥੇ ਗੈਪ ਕਰਤੀ ਲੈ।
ਮੈਂ ਉਹਨੂੰ ਸਾਰਾ ਕੁਝ ਕਹਿ ਕੇ ਆਇਆ ਹੁਣ, ਆਖਰੀ ਵਾਰ ਕਹਿ ਕੇ ਆਇਆ ਥਾਣੇ 'ਚ ਵੀ ਤੇ ਉਹਨੂੰ ਵੀ।
ਹਾਂ।
ਪਹਿਲਾਂ ਤਾਂ ਮੇਰੀ ਸਲਾਹ ਸੀ, ਮੈਂ ਕਿਹਾ ਮਿਲਦੇ ਨਹੀਂ ਆ।
ਚਲ ਭਾਈ ਤੂੰ ਫਿਕਰ ਨਾ ਕਰ, ਮੈਂ ਕਰੂੰ ਹੱਲ ਕੋਈ।
ਕਰ ਫਿਰ ਭਾਈਆਂ ਵਾਲੀ ਗੱਲ ਦਿਖਾ ਦੇ ਕੋਈ, ਉਹਦਾ ਪਤਾ ਨਹੀਂ ਕੀ ਖਾਣੀ ਤਾਂ ਆਪਦੇ ਪੁੱਤ ਦਾ ਪੱਖ ਕਰਾਉਂਦਾ, ਖਬਰ ਨਹੀਂ ਕੀ ਗੱਲ ਹੈ। ਪਰ ਅੱਜ ਮੈਂ ਉਹਨੂੰ ਲਾਸਟ ਵਾਰੀ ਕਿਹਾ ਆ।
ਚੱਲ ਤੂੰ ਐਂ ਕਰ ਬਈ, ਆ ਚਾਹ ਪਾਣੀ ਤੇ ਪੀ ਲੈ।
ਉਹ ਵੀਰੇ ਚਾਹ ਪੀਤੀ ਹੈ, ਜੇ ਮੌਸਮ ਖਰਾਬ ਹੋਇਆ ਪਿਆ, ਮੈਨੂੰ ਜਾਣ ਦੇ, ਘਰੇ ਫਿਕਰ ਕਰਨਗੇ। ਕੋਈ ਨਹੀਂ, ਫੇਰ ਬੈਠਾਂਗੇ ਆਪਾਂ। ਚੰਗਾ।
ਚੱਲ ਠੀਕ ਆ, ਠੀਕ ਆ।